ਜਾ ਰਹੇ ਨੇ
ਉਹ ਫੋਨ ਦੇਣਾ ਵਾ ਭਰਾਵਾ ਪਹਿਲਾਂ।
ਨੀਟੂ ਸ਼ਟਰਾਂ ਵਾਲੇ ਦੇ ਸਮਰਥਕ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਚਾਹੇ
ਪ੍ਰਧਾਨ ਜੀ ਨਾਲ ਗੱਲ ਕਰੋ, ਪ੍ਰਧਾਨ ਜੀ।
ਚਾਹੇ ਚਾਰ ਹੀ।
ਪ੍ਰਧਾਨ ਜੀ ਸਰਦਾਰ ਸੁੱਚਾ ਸਿੰਘ ਨੇ ਵਧਾਈਆਂ ਦੇ ਦੇ।
ਉਹ ਦੇਖ ਸਕਦੇ ਹੋ ਫੋਨ ਜਿਹੜਾ ਤੋੜ ਦਿੱਤਾ।
ਓ ਯਾਰ ਭਾਜੀ ਯਾਰ, ਓ ਯਾਰ ਭਾਜੀ ਯਾਰ, ਕਿਉਂ
ਪਾੜਤਾ ਨੋਟਾਂ ਦਾ ਹਾਰ ਪਾੜਤਾ? ਕੀ ਗੱਲ ਹੋ ਗਈ?
ਹਾਰ ਜੇ
ਕਹਿੰਦੇ ਸਾਡੀ ਵਾਰੀ ਤੇ ਲੱਗਦਾ ਏ ਰੱਬ ਸੁੱਤਾ ਹੀ ਰਹਿ ਗਿਆ। ਇਹ ਸਾਡੀ ਵਾਰੀ ਜਦੋਂ ਆਈ, ਰੱਬ ਪਤਾ ਨਹੀਂ ਕਿੱਥੇ ਸੌਂ ਗਿਆ ਵਾ।
ਆ ਕੀ ਕਰਤਾ ਜੀ?
ਗੁੱਸਾ ਕਿਸ ਗੱਲ ਦਾ ਹੈ? ਗੁੱਸਾ ਕਿਸ ਗੱਲ ਦਾ ਹੈ?
ਆ ਕੀ ਕਰਤਾ ਜੀ?
ਕਿਸ ਗੱਲ ਦਾ ਗੁੱਸਾ? ਚਾਰ ਰਾਉਂਡ ਹੋਏ ਆ ਅਜੇ, ਦਸ ਬਾਕੀ ਨੇ।
ਉਹ ਨਹੀਂ ਹਾਰਿਆ, ਇਹ ਹਾਰਿਆ ਵੀ ਜਿੱਤੇ ਵਰਗਾ ਆ। ਪਹਿਲੇ ਟੁੱਟਿਆ ਰਿਹਾ ਸੀ। ਇਹ ਹਾਰਿਆ ਵੀ ਬੰਦਾ ਜਿੱਤੇ ਵਰਗਾ ਆ, ਇਹ ਜਿੱਤ ਗਿਆ। ਤਾਂ ਮਠਾਈਆਂ ਦਾ ਬੜਾ ਨੁਕਸਾਨ ਹੋਇਆ। ਲਵਲੀ ਵਾਲਿਆਂ ਦੇ ਅਸੀਂ ਮਠਾਈਆਂ ਪੂਰੀਆਂ ਬੁੱਕ ਕਰਾਈਆਂ ਹੋਈਆਂ ਸੀ।
ਟਰੱਕ ਸੀਗਾ।
ਚਾਲੀ ਟਰੱਕ ਘੱਟੋ ਘੱਟ ਮਠਾਈਆਂ ਦੇ ਆਣੇ ਸੀ।
ਮਠਿਆਈ ਦੇ ਜਿਹੜੇ ਬੁੱਕ ਕੀਤੇ
ਆ ਕੀ ਆ ਕੀ ਹੈ ਛੋਟੂ?
ਚਾਲੀ ਟਰੱਕ ਮਠਾਈਆਂ ਦੇ ਅਸੀਂ ਸਾਡੇ ਸਾਰਾ ਨੁਕਸਾਨ ਹੋ ਗਿਆ।
ਆਹ ਹਾਰ ਨੀਟੂ
ਹੁਣ ਅਸੀਂ ਇਹ ਜਿੱਤਣ ਵਾਲੇ ਉਮੀਦਵਾਰ ਨੂੰ ਕਹਾਂਗੇ ਕਿ ਸਾਡੇ ਟਰੱਕ ਤੂੰ ਖਰੀਦ ਲੈ ਤਾਂ ਕਿ ਅਸੀਂ ਥੋੜਾ ਜਿਹਾ ਨੁਕਸਾਨ ਤੋਂ ਬਚ ਸਕੀਏ।
ਹਾਰ ਆ ਉਹ ਵੀ।
ਆ ਹਾਰ ਨੀਟੂ ਦੇ ਪਾਉਣੇ ਸੀਗੇ।
ਬਿਲਕੁਲ ਬਿਲਕੁਲ।
ਜੇ ਦੇਖਿਆ
ਅਜੇ ਤਾਂ ਡਾਲਰਾਂ ਵਾਲੇ ਹਾਰ ਵੀ ਆ ਸਾਡੀ ਡਿੱਕੀ 'ਚ ਪਏ, ਅਸੀਂ ਉਹ ਕੱਢੇ ਹੀ ਨਹੀਂ।
ਡਾਲਰ ਵਾਲੇ ਹਾਰ ਕੱਢੇ ਨਹੀਂ ਕਹਿੰਦੇ।
ਡਾਲਰ ਨਹੀਂ, ਉਹ ਕੱਢੇ ਹੀ ਨਹੀਂ। ਕਿਉਂ, ਤੁਹਾਨੂੰ ਪਤਾ ਵਾ?
ਬਾਈ ਲੱਗਦਾ ਤਾਂ ਸੀਗਾ ਤੁਸੀਂ ਕਹਿੰਦੇ ਸੀ ਪੰਜਾਹ ਹਜ਼ਾਰ।
ਤਾਂ ਮਠਾਈਆਂ ਦਾ ਬੜਾ ਨੁਕਸਾਨ ਹੋਇਆ। ਲਵਲੀ ਵਾਲਿਆਂ ਦੇ ਅਸੀਂ ਮਠਾਈਆਂ ਪੂਰੀਆਂ ਬੁੱਕ ਕਰਾਈਆਂ ਹੋਈਆਂ ਸੀ।
ਟਰੱਕ ਸੀਗਾ।
ਚਾਲੀ ਟਰੱਕ ਘੱਟੋ ਘੱਟ ਮਠਾਈਆਂ ਦੇ ਆਣੇ ਸੀ।
ਚਾਲੀ ਟਰੱਕ ਦੱਸ ਰਹੇ ਨੇ ਮਠਿਆਈ ਦੇ ਜਿਹੜੇ ਬੁੱਕ ਕੀਤੇ ਸੀ।
ਆ ਕੀ ਆ ਕੀ ਹੈ ਛੋਟੂ?
ਚਾਲੀ ਟਰੱਕ ਮਠਾਈਆਂ ਦੇ ਅਸੀਂ ਬੁੱਕ ਕਰਾਏ ਸੀਗੇ, ਸਾਡੇ ਸਾਰਾ ਨੁਕਸਾਨ ਹੋ ਗਿਆ।
ਆਹ ਹਾਰ ਨੀਟੂ
ਹੁਣ ਅਸੀਂ ਇਹ ਜਿੱਤਣ ਵਾਲੇ ਉਮੀਦਵਾਰ ਨੂੰ ਕਹਾਂਗੇ ਕਿ ਸਾਡੇ ਟਰੱਕ ਤੂੰ ਖਰੀਦ ਲੈ ਤਾਂ ਕਿ ਅਸੀਂ ਥੋੜਾ ਜਿਹਾ ਨੁਕਸਾਨ ਤੋਂ ਬਚ ਸਕੀਏ।
ਹਾਰ ਆ ਉਹ ਵੀ।
ਆ ਹਾਰ ਨੀਟੂ ਦੇ ਪਾਉਣੇ ਸੀਗੇ।
ਬਿਲਕੁਲ ਬਿਲਕੁਲ।
ਜੇ ਦੇਖਿਆ
ਅਜੇ ਤਾਂ ਡਾਲਰਾਂ ਵਾਲੇ ਹਾਰ ਵੀ ਆ ਸਾਡੀ ਡਿੱਕੀ 'ਚ ਪਏ, ਅਸੀਂ ਉਹ ਕੱਢੇ ਹੀ ਨਹੀਂ।
ਡਾਲਰ ਵਾਲੇ ਹਾਰ ਕੱਢੇ ਨਹੀਂ ਕਹਿੰਦੇ।
ਡਾਲਰ ਨਹੀਂ, ਉਹ ਕੱਢੇ ਹੀ ਨਹੀਂ। ਕਿਉਂ, ਤੁਹਾਨੂੰ ਪਤਾ ਵਾ?
ਬਾਈ ਲੱਗਦਾ ਤਾਂ ਸੀਗਾ ਤੁਸੀਂ ਕਹਿੰਦੇ ਸੀ ਪੰਜਾਹ ਹਜ਼ਾਰ।
ਉਹ ਵੀ ਨੀਟੂ ਸ਼ਟਰਾਂ ਵਾਲੇ ਨੇ ਆਪਣਾ ਫੋਨ ਧਰਤੀ ਨਾਲ ਮਾਰ ਕੇ ਤੋੜਤਾ।
ਖੜੇ ਬੁੱਤ ਸ਼ਹੀਦਾਂ ਦੇ।
ਤੁਹਾਨੂੰ ਵੀ ਰੋਣਾ ਆਉਂਦਾ ਪਿਆ ਨੀਟੂ ਜੀ, ਹੁਣ ਕੀ ਗੱਲ, ਕੀ ਹੋ ਗਿਆ, ਕੀ ਗੱਲ ਹੋਈ?
ਉਹ ਵੈਸੇ ਹੀ ਮਨ ਜਿਹੜਾ
ਸੀਗੀਆਂ ਲੁਧਿਆਣੇ ਵਾਲਿਆਂ ਤੋਂ।
ਕੀ ਕਰੀਏ ਜੀ, ਹੁਣ ਲੋਕ ਪਸੰਦ ਨਹੀਂ ਕਰਦੇ। ਲੋਕੀ ਪੈਸੇ ਦੇ ਕੇ ਆਪਣੀ ਵੋਟ ਵੇਚ ਜਾਂਦੇ ਆ, ਪਰ ਇਹ ਨਹੀਂ ਪਤਾ ਬਾਅਦ ਚ ਲੀਡਰ ਕੋਲ ਅਹ, ਸ- ਸੜਕ ਦੀ ਸਮੱਸਿਆ, ਸੀਵਰ ਦੀ ਸਮੱਸਿਆ, ਪੈਪ ਦੀ ਸਮੱਸਿਆ ਜਾਂ ਕੋਈ ਵੀ ਸਮੱਸਿਆ ਲੈ ਕੇ ਜਾਵਾਂਗੇ, ਉਹਨਾਂ ਦੇ ਆਪਣੇ ਪੈਸੇ ਪੱਲੇ ਪੂਰੇ ਕਰਨੇ। ਅਕਾਊਂਟੈਂਟ ਕਰਦੇ ਆ ਕਿੰਨੇ ਰੁਪਏ ਸਾਨੂੰ ਵੋਟ ਬਸ ਸਰ ਕੀ ਉਹ ਲੋਕੀ ਲੋਕੀ ਵਧਾਈ ਦਿੰਦੇ ਪਏ ਉਸ ਫੋਨ ਦੇ ਉੱਤੇ।
ਨੀਟੂ ਭਾਈ, ਫੋਨ ਕਿਉਂ ਤੋੜਤਾ?
ਵਾਅਦਾ ਕੀਤਾ ਸੀ ਕਿ ਤੁਸੀਂ ਅਮ- ਅਮਰੀਕਾ ਵਰਗਾ ਬਣਾਓਗੇ ਵੈਸੇ।
ਭਾਜੀ, ਨੁਕਸਾਨ ਨਹੀਂ ਹੋ ਗਿਆ ਨੀਟੂ ਜੀ ਤੁਹਾਡਾ ਫਿਰ?
ਚਲੋ ਜੋ ਹੋ ਗਿਆ ਛੱਡੋ ਹੁਣ ਕੀ
ਪਹਿ- ਪਹਿਲਾਂ ਹੀ ਇੰਨਾ ਨੁਕਸਾਨ ਕਰ ਚੁੱਕੇ ਹੋ, ਇਲੈਕਸ਼ਨ ਤੋਂ ਪਹਿਲਾਂ ਪੈਸਾ ਖਰਾਬ ਕੀਤਾ, ਇਲੈਕਸ਼ਨ ਫਿਰ ਵੀ ਨਹੀਂ ਜਿੱਤ ਰਹੇ ਤੁਸੀਂ, ਫਿਰ ਵੀ ਚੌਥੇ ਰਾਉਂਡ ਚੋਂ ਬਾਹਰ ਕਿਉਂ ਆ ਗਏ? ਉਮੀਦ ਕਿਉਂ ਛੱਡੀ?
ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰਾ ਮਨ ਇੰਨਾ ਭਰ ਗਿਆ ਕਿ ਯਾਰ ਵੀ ਇੰਨੀਆਂ ਵੋਟਾਂ, ਕਮ ਸੇ ਕਮ ਇੱਕ ਦੋ ਵੋਟਾਂ ਕਰਦੇ, ਪੱਚੀ ਹਜ਼ਾਰ ਵੋਟ ਤੋਂ ਮੈਂ ਸੋਚਿਆ ਸੀ ਕਿ ਜਿੱਤਾਂਗਾ। ਉਹ।
ਕਹਿੰਦੇ ਸਾਡੀ ਵਾਰੀ ਤੇ ਲੱਗਦਾ ਹੈ ਰੱਬ ਸੁੱਤਾ ਹੀ ਰਹਿ ਗਿਆ। ਇਹ ਸਾਡੀ ਵਾਰੀ ਜਦੋਂ ਆਈ, ਰੱਬ ਪਤਾ ਨਹੀਂ ਕਿੱਥੇ ਸੌਂ ਗਿਆ ਵਾ। ਪਰ ਆਪਾਂ ਆਪਾਂ ਇਹ ਗੱਲ ਕਹਿਣੀ ਆ ਵੀ ਚਲੋ ਆ ਪਿੱਛੇ ਬੰਦਾ ਬੋਲਦਾ ਪਿਆ, ਇਹਦਾ ਰੱਬ ਜਾਗਦਾ ਪਿਆ। ਇਹਦਾ ਜਦੋਂ ਇਹਦੇ ਪੈਸੇ ਲੱਗੇ ਹੁੰਦੇ ਨਾ, ਇਹਨੇ ਚੀਕਾਂ ਮਾਰਨੀਆਂ ਸੀ ਸੜਕ 'ਚ, ਰਸਤੇ 'ਚ ਖੜੇ ਹੋ ਕੇ ਚੀਕਾਂ ਮਾਰਨੀਆਂ ਸੀਗੀਆਂ।
ਐਡਾ ਐਡਾ ਪੈਸਾ ਲੱਗ ਗਿਆ,
ਕਿੰਨਾ ਕੁ ਨੀਟੂ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਮੈਂ ਨੌ ਵਾਰੀ ਮੈਂ ਮੈਂ ਨੌ ਵਾਰੀ ਹਾਰਿਆ, ਦਸਵੀਂ ਵਾਰੀ ਫੇਰ ਆ ਔਰ ਮੋਦੀ ਮੋਦੀ ਸਾਹਿਬ ਦੇ ਸਾਹਮਣੇ ਵਾਰਾਣਸੀ ਦੇ ਵਿੱਚ ਇਲੈਕਸ਼ਨ ਲੜਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਰਿਕਾਰਡ ਚੱਲਦਾ ਹੀ ਰਹੇਗਾ ਹਾਰਨ ਦਾ।
ਜੇ ਇਹਦੇ ਵਿੱਚ ਦਮ ਹੈਗਾ ਤੇ ਇਹਨੇ ਦੁੱਧ ਪੀਤਾ ਆਪਣੀ ਮਾਂ ਦਾ, ਉੱਥੇ ਲੜ ਕੇ ਦਿਖਾਵੇ। ਮੈਂ ਇਕੱਲਾ ਸੀਗਾ ਪੰਜਾਬ ਦੇ ਵਿੱਚ, ਇੱਕ ਇਕੱਲਾ ਬੰਦਾ, ਇੱਕ ਇੱਕ ਵਾਲਮੀਕ ਇੱਕ ਇੱਕ ਵਾਲਮੀਕ ਸਮਾਜ, ਇੱਕ ਰਵਿਦਾਸ ਸਮਾਜ ਵਿੱਚ ਹਿੰਦੂ, ਮੁਸਲਿਮ, ਸਿੱਖ ਸਾਰਿਆਂ ਦਾ ਭਰਾ ਉੱਥੇ ਜਾ ਕੇ ਲੜਿਆ, ਬੜੀ ਵੱਡੀ ਗੱਲ ਹੈ।
ਇੱਕੋ ਇੱਕੋ ਨੀਟੂ ਸ਼ਟਰਾਂ ਵਾਲਾ ਮੋਦੀ ਦੇ ਖਿਲਾਫ ਲੜਿਆ ਇਲੈਕਸ਼ਨ ਇੱਕੋ ਹੀ।
ਤੇ ਬਾਕੀ ਕੋਈ ਗੱਲ ਨਹੀਂ।
ਇਹ ਵੀ ਭਾਜੀ ਜਿਗਰਾ ਯਾਰ, ਅਗਲੇ ਮੋਦੀ ਸਾਹਮਣੇ ਲੜਿਆ ਅਗਲਾ।
ਮੈਂ ਨਾ ਇੱਕ ਤੁਹਾਨੂੰ ਹੋਰ ਗੱਲ ਕਰੂੰਗਾ, ਇੱਕ ਮੈਂ ਪਹਿਲਾਂ ਰੱਬ ਦਾ ਨਾਮ ਲਊਂਗਾ, ਫਿਰ ਬਾਅਦ ਚ ਮੈਂ ਗੱਲ ਕਰੂੰਗਾ ਜੀ।
ਹਾਂ, ਜੁਰਤ ਹੈ ਜੀ, ਜੁਰਤ। ਕੋਈ ਨਹੀਂ, ਕੋਈ ਨਹੀਂ।
ਚੁੱਕੇ ਆ ਅਸੀਂ ਆਪਣੀ ਹਾਰ ਮੰਨਣ ਤਿਆਰ ਹੈ
ਹਾਰ ਮੰਨ ਲਈ, ਮਤਲਬ ਪਹਿਲਾਂ ਹੀ ਚਾਰ ਰਾਉਂਡਾਂ ਤੇ ਹੀ।
ਨਹੀਂ।
ਨੀਟੂ ਜੀ, ਹਲੇ ਚਾਰ ਰਾਉਂਡ ਹੋਏ ਨੇ, ਹਲੇ ਤਾਂ ਦਸ ਰਾਉਂਡ ਹੋਰ ਪਏ ਨੇ।
ਚੱਕਰ ਚੱਕਰ ਹੈ ਨਾ, ਸਤਾਹਠ ਵੋਟਾਂ ਪਈਆਂ ਗਈਆਂ ਸਾਰੀਆਂ, ਉਹਨਾਂ ਨੂੰ ਕੀ ਕਰਾਂਗੇ ਸਰ?
ਹੂੰ ਹੂੰ।
ਜੇ ਸਾਡੇ ਨਾਲ ਜੇ ਅਸੀਂ ਜੇ ਅਸੀਂ ਲੁਧਿਆਣਾ ਛੱਡ, ਜਲੰਧਰ ਛੱਡ ਕੇ ਅਸੀਂ ਲੁਧਿਆਣੇ ਵਿੱਚ ਵੋਟ ਪਾਈ ਆ, ਤੇ ਇਹਨਾਂ ਨਾਲ ਇਹਨਾਂ ਨੇ ਸਰ ਸਾਡੇ ਨਾਲ ਤੁਰਨਾ ਸੀ ਕਿ ਨਵਾਂ ਬੰਦਾ ਲਿਆਂਦੇ, ਬਦਲਾਵ ਲਿਆਓ ਜੇ ਤੁਸੀਂ ਕੁਝ ਦੇਖਣਾ ਚਾਹੁੰਦੇ ਹੋ।
ਫਿਰ ਤੁਹਾਨੂੰ ਕਿੰਨੀਆਂ ਪਾਉਂਗੀਆਂ ਫਿਰ?
ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਕਿਤੇ ਵੀ ਚੱਲ ਜਾ ਇਕੱਲਾ ਬੰਦਾ। ਜੇ ਸਾ ਅਸੀਂ ਵੋਟਰ ਆ, ਸਾਡੇ ਜਿਹਦੇ ਵੋਟ ਪਾਉਂਦੇ ਆ, ਲੀਡਰ ਨੂੰ ਇਹ ਕਹਿਣਾ ਚਾਹੀਦਾ ਕਿ ਆਮ ਬੰਦੇ ਦੀ ਹਰ ਜਗ੍ਹਾ ਤੇ ਸੁਣਵਾਈ ਹੋਣੀ ਚਾਹੀਦੀ ਹੈ। ਜੇ ਨਹੀਂ ਹੋਏਗੀ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ। ਇੱਥੇ ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਸੀਗਾ, ਉਦੋਂ ਕਦੀ ਜ਼ੁਲਮ ਜ਼ੁਲਮ ਹੋਇਆ ਦੇਖਿਆ? ਹੁਣ ਓਪੀ ਸ਼ਰਮਾ ਸਾਹਿਬ।